ਨਾ ਕੋਈ ਅਕਾਲੀ ਲੀਡਰ ਦੇ ਤੌਰ ਤੇ ਤੇ ਨਾ ਕੋਈ ਵਰਕਰ ਦੇ ਤੌਰ ਤੇ ਸ਼ਾਮਲ ਹੋਇਆ ਮੈਂ ਤੇ ਵੋਟਰ ਦੇ ਤੌਰ ਤੇ ਸ਼ਾਮਲ ਹੋਇਆ ਵੋਟਰ ਦੇ ਤੌਰ ਤੇ ਤੇ ਹੋ ਸਕਦਾ ਹੈ ਕਿ ਨਹੀਂ ਹੈ ਇਸੋ ਲਿਆ ਜੰਦੇ ਇੱਕ ਤੇ ਗਾਲੀ ਨਾ ਲੈਂਦੇ ਹੋ ਹਾਂ ਮਰਨੀ ਮਰਦਾਂ ਪਰ ਇਸ ਰੂਟੋਂ ਇਸ ਖੂਨ ਤੋਂ ਸਪੀਕਰ ਬੰਦ ਹੋ ਗਿਆ ਆਵਾਜ਼ ਜਿਹੜੀ ਹੈ ਉਹ ਆਕਾਲੀਆਂ ਆਕਾਲੀਆਂ ਠੀਕ ਹੈ ਜੋ ਹੁਕਮ ਆਏ ਉਹ ਵੀ ਕਰਵਾਣ ਉਥੇ ਇਨਕਾਰ ਦੀ ਥਾਂ ਹੀ ਨਹੀਂ ਸੱਜਦਾ ਤੇ ਨਾ ਕਰਨਾ ਹੀ ਚਾਹੀਦਾ ਪਰ ਜਿੱਥੇ ਮੈਂ ਰੂਹ ਤੋਂ ਮਾਨੀ ਉੱਥੇ ਮੈਂ ਆਪਣੇ ਬਜ਼ੁਰਗਾਂ ਦੀ ਪਾਰਟੀ ਪੰਜਾਬ ਦੀ ਪਾਰਟੀ ਪੰਥ ਤੇ ਗੌਂਦ ਦੀ ਪਾਰਟੀ ਸ਼ਰੋਮਣੀ ਅਕਾਲੀ ਦਲ ਦੀ ਸਵਾਸ ਸਵਾਸ ਕਰਕੇ ਚੜ੍ਹਦੀ ਕਲਾ ਮੰਗਦਾ ਬੋਲੇ ਈ ਸੋਨਿਆ ਧਿਕਾਰਾ ਤੁਲਾ ਜਾਂ ਅੰਦਰ ਬੋਲੇ ਈ ਸੋਨਿਆ ਇੱਥੇ ਅੱਜ ਆਪਾਂ ਦੇਖ ਰਹੇ ਆ ਕਿ ਕਈ ਸੱਜਣ

ਮੈਨੂੰ ਜਿਹੜਾ ਇਹ ਅਦੇਸ਼ ਜਾਰੀ ਕੀਤਾ ਗਿਆ ਜene ਮੈਨੂੰ ਪ੍ਰਵਾਨ ਉਸ ਤੋਂ ਬਾਅਦ ਤੁਹਾਡੇ ਕਾਦੇ ਮੇਰੇ ਸਿਰ ਨਹੀਂ ਹੈ ਬੀਜਪੀ ਆਲੇ ਦੇ ਸਨੇ ਹੈ ਤੇ ਅਰਗੋ ਆਲੇ ਦੇ ਸਨੇ ਹੈ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਪੰਤ ਹਾਟੇ ਆਪਣੇ ਨੇ ਕਿਹਾ ਕਿ ਤੁਹਾਨੂੰ ਭੇਟਾ ਕਿਨੇ ਪਾ ਦਿੱਤਾ ਕਿ ਵਿਸਰ ਤੋਂ ਵੀ ਕਦੀ ਅਜਿਹੇ ਕਦਮ ਪੁੱਟ ਸਕਦਾ ਜਿਵੇਂ ਪੰਜਾਬ ਤੇ ਪੰਛੀਆਂ ਬੋਧੀ ਸ਼ਕਤੀ ਪਾਰਟੀਆਂ ਨੇ ਕਾਂਗਰਸ ਜੀ ਦੇ ਬਾਰੇ ਮੈਂ ਕਹਿੰਦਾ ਕਿ ਸੁਪਨੇ ਤੇ ਵੀ ਸੋਚਣ। ਭਾਤੀ ਜਨਤਾ ਪਾਰਟੀ ਝਾਰੂ ਵਾਲੇ ਜਿਹੜੇ ਦਿੱਲੀੋਂ ਚੜਦੇ ਨੇ ਜਿਨ੍ਹਾਂ ਦੇ ਇਰਾਦੇ ਪੰਜਾਬ ਨੂੰ ਲੁੱਟਣ ਦੇ ਕੁੱਟਣ ਦੇ ਕੇਵਲ ਤੇ ਕੇਵਲ ਬਰਬਾਦ ਕਰਨ ਦੇ ਪੰਜਾਬ ਹਮੇਸ਼ਾ ਨਹੀਂ ਤੁਸੀਂ ਦੇਖ ਹੀ ਲਿਆ। 당ਸ ਸਮੋ ਭੋੜਣੀ ਸੰਗ ਦੋਈਆਂ ਸਤਾਆਂ ਵਿੱਚ ਭੱਜ-ਭੱਜ ਕੇ ਪਈਆਂ ਸੀ ਆਪਣਿਆਂ ਨੇ ਕੈਪਟਨ ਜੀ ਕੈਪਟਨ ਜੀ ਸਰਕਾਰ ਕੀ ਆਕਰੂਗੀ ਉਹ ਕਰਦੂਗੀ ਉਹ ਸਰਕਾਰ 5 ਸਾਲ ਹਟਾ ਕੇ ਚਲੇਗੇ ਠੀਕ ਹੈ ਲੋਕੀ ਨਾਰਾ ਕੱਢਦੇ ਰਹੇ ਨਵੇਂ ਠੱਗਾਗੇ ਨਵੇਂ ਠਿਕਾਣੇ ਉਹਨਾਂ ਵੱਡੀਆਂ ਗੱਲਾਂ ਕੀਤੀਆਂ ਤੇ ਅੱਜ ਦਿੱਲੀ ਦੇ ਵਿੱਚ ਜੋ ਉਹਨਾਂ ਨੇ ਪੰਜਾਬ ਨੂੰ ਲੁੱਟ ਕੇ ਤਜੋਰੀਆਂ ਭਰੀਆਂ ਤੇ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਦੀ ਸਾਰੀ ਸਿਆਸਤ ਜਿਹੜੀ ਹੈ ਉਹ ਪੰਜਾਬ ਨੂੰ ਲੁੱਟ ਕੇ ਚੱਲ ਰਹੀ ਹੈ ਅਜੀਤਰਾ ਟਿਕਰ ਕੀਤਾ ਹੈ ਅਰਧਿਆਲ ਸਿੰਘ ਨੇ ਲੈ ਜਿੰਨੇ ਬੈਠੇ ਜੇ ਸਾਰੇ ਕਿਸਾਨ ਭਾਈਚਾਰ ਨਾਲ ਸੰਬੰਧਿਤ ਉਹ ਸੱਜਣ ਹੱਥ ਖੜਾ ਕਰਿਆ ਜੇ ਜਿਹਨੂੰ ਧੋਨੇ ਦੇ ਵਿੱਚ ਕੱਟ ਨਹੀਂ ਲੱਗਦਾ ਕੋਈ ਹੈਗਾ ਬੰਦਾ हजारा भी पदा ची बैठे, दे। बटी बैठे, दे। बटी बैठे, दे। बैठे दे। जो बैठे देखे हालात ने दे। कोई आया सरकारी कर्मचारी कोई अफसर कोई एम एल ए कोई संतरी या कोई होर जरा अखीर सारे कट ला के ਤੁਹਾਨੂੰ ਨਾ ਤੇ ਕੋਣਾ। ਅਜੇ ਜਿਹੜੀ ਕੰਤਵੇ ਹੋਣੀ ਹੈ ਉਹ ਵੀ ਜਿਹਦੀ ਹੈ। ਜਿਹੜੀ ਸਰਕਾਰ ਤੁਹਾਨੂੰ ਤੇ ਕੰਤ ਨਹੀਂ ਸੰਭ ਸਕਦੀ ਉਹ ਲੋਕਾਂ ਨੂੰ ਕਿੱਥੋਂ ਸੰਭੂ। ਤੇ ਮੇਰਾ ਅੱਜ ਦਾ ਮਿਸ਼ਨ ਹੈ। ਮੈਂ ਤਾਂ ਸਿਰਫ ਆਪਣੀ ਬੇਨਤੀ ਕਰਨ ਵਾਸਤੇ ਖੜਾ ਹੋਇਆ ਹਾਂ। ਕਿ ਸਭ ਤੋਂ ਪਹਿਲੀ ਗੱਲ ਹੈ। इहे छॾियो अकाली दले की बणू मीडे वर्ग अकाली रूह मेर दिल कंदा मेर रब कंदा आण वारी सरकार पंजाब अकाली दल जी बणो बड़े चकड़ झुल रहे ਬڑے ਹਮਲੇ ਹੋਏ ਨੇ ਮੇਰਾ ਗੱਲ ਇਹਨੇ ਤੇ ਕਿਸੇ ਬੰਦੇ ਤੇ ਹਮਲੇ ਹੋ ਜਾਣ ਤੇ ਮੇਰਾ ਗੱਲ ਚੜ੍ਹਾਈ ਕਰੇ ਜਿੰਨੇ ਅਕਾਲੀ ਦਲ ਤੇ ਹੋਏ ਦਿਵਲੇ ਬਾਅਦ ਤੁਸੀਂ ਹਜ਼ਾਰਾਂ ਨੂੰ ਇਤਰਾਜ ਤੇ ਇੱਕ ਛੋਟੇ ਜਿਹੇ ਸੱਦੇ ਦੇ ਇਕੱਠੇ ਹੋਦਾਂਗੇ ਤੁਸੀਂ ਆਪੇ ਹਿਸਾਬ ਲਾਓ ਕਿ ਪੂਰੇ ਪੰਜਾਬ ਚ ਕੀ ਰਹਾ ਸੀ ਅਕਾਲੀ ਦਲ ਦਾ ਬੋਟਰ ਮੇਰੇ ਵਰਗਾ ਵਰਕਰ ਮੋਤਵਾੜਾ ਆਹ ਲੋਹੇਵਾਂ ਸ਼ਰਮਣਿਕਾਂ ਦੇ ਦਰਜਾ ਨਾਮ ਖਰੋਤਾ ਦੇ ਜਿਹੜੇ ਲੋਕ ਆ ਤੁਸੀਂ ਦੇਖੋ ਸਾਡੇ ਅਜਿਹਾ ਪ੍ਰਮਾਨ ਸਾਹਿਬ ਨਹੀਂ ਆਏ ਉਹਨਾਂ ਦੇ ਕਿਤੇ ਵਿਆਹ ਤੇ ਗਏ ਐਸਾ ਪ੍ਰਮਜੀ ਸੋਹਣ ਆਵੇ ਤੇ ਕਿੰਨਾਂ ਨਾਲੇ ਹਾਂਜੀ ਸੋਹਣੀ ਸਾਹਿਬ ਬੈਠੇ ਐ ਰਾਜਦਾਨ ਤੋਂ ਬੈਠੇ ਐ ਅਮਾ ਕਿਤੇ ਲੈ ਮੈਂ ਅਜੇ ਦਸੁਰਸ ਮੈਂ ਅੱਜ ਅਜਰਾ ਫਰਲ ਹਮ ਕਰਦਾ ਭਿੜਾ ਫਿਰਦਾ ਨਾ ਇਹਦੀ ਕਰਤੂਤ ਸੁਣਿਆ ਜੇ ਸਾਬਕਾ ਕਾਂਗਰਸੀ ਸੀ ਜਿਹੜਾ ਐਮਐਲਏ ਸੀ ਆ ਪਹਿਲੋ ਐਮਸੀ ਦੀਆਂ ਚੋਣਾਂ ਸੀ ਕਿਆਂ ਖੇਮ ਕਰਨ ਦੀ ਚਾਹ ਉਹ ਵੱਡਾ ਝਾਫਾ ਲੜੀਆਂ ਲੋਕਾਂ ਬਾਕੀ ਆਪਣੇ ਨਾਮ ਥਾਈ ਕਾਗਜ਼ਾਦ ਅੱਦਿਕ ਪਰਨੀ ਥਾਈ ਕੰਮਸੇ ਲੜੀਆਂ ਨਹੀਂ ਥਾਈ ਉਹਨਾਂ ਦੇਖ ਕੇ ਤੇ ਜਿੱਥੇ ਜਿੱਥੇ ਲੜੀਆਂ ਜਿੱਥੇ ਜਿੱਥੇ ਲੜੀਆਂ ਉੱਥੇ ਉੱਥੇ ਅਕਾਲੀ ਦਲ ਕਿਤੇ 60 ਵੋਟਾਂ ਤੇ ਕਿਸੇ 20 ਵੋਟਾਂ ਦੇ ਹਿਆਲ 150 ਪੌਣੇ 200 250 ਵੋਟ ਅਕਾਲੀ ਦਲ ਨੂੰ ਇੱਕ ਕਾਂਗਰਸਾਂ ਵੀ ਨਹੀਂ ਪਈਆਂ ਕਿ ਕਿਤੇ 56 ਵੋਟਾਂ ਤੇ ਇੱਕ ਕੰਦਰੀ ਰੋਡ ਲੇਪੋਸ ਸਰਪੰਚ ਸਾਹਿਬ ਬਿਠੇ ਆ ਇਹਨਾਂ ਬੜਾ ਲੰਬਾ ਸਮਸਰਪੰਚੀ ਕੀਤੀ ਆ ਸੀ ਮੇਰੇ ਮੀਤ ਪ੍ਰਧਾਨ ਬਿਠਾ ਆ ਉਹ ਐਮਸੀ ਬਿਠਾ ਲੈ ਵੀ ਨੇ ਦੱਸਿਆ ਜੀ ਕਾਂਗਰਸ ਹਮੇਸ਼ਾ ਹੀ ਖੇਮ ਕਰ ਜਰਾ ਪੁਰਾ ਘੜ ਰਿਹਾ ਰਿਆ ਗਿੜ ਹਮੇਸ਼ਾ ਹਮੇਸ਼ਾ ਅੱਜ ਆਵਾ ਭੱਜੇ ਕਰਦੇ ਆ ਹੋ ਗਿਆ ਜੋ ਹੋ ਗਿਆ ਲੋਕ ਨਹੀਂ ਆ ਲੋਕ ਕਾਂਗਰਸ ਨੂੰ ਅੱਜ ਵੀ ਪਸੰਦ ਨਹੀਂ ਕਰ ਦੇਗਾ ਖੇਮ ਕਰਦਾ ਰਿਜ਼ਲਟ ਖੇਮ ਕਰਦਾ ਨਤੀਜਾ ਤੁਹਾਡੇ ਸਾਹਮਣੇ ਕਿੱਗ ਬਣਿਆ ਅਕਾਲੀ ਦਲ ਦੇ 150 ਤੋਂ 250 250 ਵੋਟ ਪਈ ਹੋਵੇ ਸਾਡੇ ਪ੍ਰਧਾਨ ਸਾਹਿਬ ਸਰਮਿੰਦੀ ਸਿੰਘ ਹੋਈ ਕੇਵਲ 6 ਵੋਟਾਂ ਤੇ ਹਰੇ ਜਿਹੜੇ 55 ਤੇ 63 ਵੋਟਾਂ ਖੜਦੇ ਆ ਉਹ ਵੀ ਉਸ ਖੇਮ ਕਰਕੇ ਜਿਹੜਾ ਘਰ ਹੈ ਤੇ ਸ਼ਰਮ ਹੋਣੀ ਦੀ ਕਿਵੇਂ ਭੁੱਲ ਜਾਣਾ ਕਿ 5 ਸਾਲ ਤੋਂ ਲੋਕਾਂ ਨੂੰ ਕੁੱਟਿਆ ਹੈ ਕਿਹਨੇ ਫੜ ਜਾਣ 5 ਸਾਲ ਤੋਂ ਲੋਕਾਂ ਨੇ ਰੁਟਿਆ ਕਿਹਨੇ ਫੜ ਜਾਣ ਕਿ ਤੂੰ 5 ਸਾਲ ਲੋਕਾਂ ਦੀ ਬਾਤ ਨਹੀਂ ਪੁੱਛੀ ਉਹੀ ਆ ਨਾ ਜਿਹੜਾ 86000 ਤੋਂ ਕਿਨੇ ਰਿਹਾ 26000 82000 ਤੋਂ 26000 ਜਿਹਦੀ 56000 ਮੋਟ ਹੀ ਉੱਡ ਗਈ ਉਹ ਫਿਰ ਮਲੇਖੇ ਖਾਦੇ ਤਾਂ ਫਿਰ ਕਹਿੰਦੇ ਜੀ ਅਰ ਭਾਲ ਦੋ ਅੱਗੇ ਚਲੇ ਗਏ ਕਿਸੇ ਹੋਰ ਕੋਲੇ ਚਲੇ ਗਏ ਹਾਂਜੀ ਅਹੀਂ ਸਾਰੇ ਨਾ ਕਸਬੂ ਛੱਡਿਆ ਪਿੰਡ ਦਾ ਮੁੱਢੀ ਤੂੰ ਕੌਣ ਵਾਲਾ ਸਾਰਾ ਕੁਝ ਤੇਰਾ ਤੂੰ ਸਭ ਤੋਂ ਅੱਗੇ ਕੰਮ ਸੀ ਬੜੀ-ਬੜੀ ਗੱਲ ਲੱਗਦੀ ਲੱਗੀ ਕਿ ਨਹੀਂ ਲੱਗੀ ਹਾਂਜੀ ਹਾਂਜੀ ਪਰ ਮੈਨੂੰ ਪਤਾ ਹੈ ਕਿ ਸਾਰੇ ਲੋਕ ਜਿਹੜੇ ਕੰਮ ਕਰਦੇ ਆ ਜਿਹੜੇ ਮੇਰੇ ਵਰਗੇ ਭਟਲੇ ਸਕੂਟਰ ਹੈ ਉਹ ਸਾਰੇ ਸਮਝਦੇ ਐ ਕਿ ਇਹ ਸ਼ਰਾਬ ਆ ਜੀ ਪਹਿਲੀ ਗੱਲ ਮਿੱਤਰਾ ਤੁਹਾਡੀ ਗੱਲ ਹੀ ਕਰਦੀ ਦੂਜੀ ਗੱਲ ਲਾਹ ਕੇ ਜਿੱਦਾਂ ਪਿਛਲੇ ਮੇਰੇ ਪਤਨੀ ਵੀ ਕਤੀ ਚੇਅਰਮੈਨੀਆਂ ਵਰਤੀਆਂ ਇੱਕ ਇੱਕ ਪਿੰਡ ਦੇ 10-10 ਸਰਪੰਚ ਹੋਣਾਂ ਤੇ ਹੁਣ ਨਵਾਂ ਦਾ ਅਕਾਲੀ ਦਲ ਆਣੇ ਨੂੰ ਤੇ ਤੁਸੀਂ ਆ ਜਾਓ ਬਾਕੀ ਸਭ ਪਿਛੇ ਤੁਮ ਅਗੇ ਤਮੈ ਨੂੰ ਮੈਨੂੰ ਕਿੱਥ ਨੂੰ ਪੁੱਛ ਰਾਨਾ ਪਿੰਡਾਂ ਦੇ ਨੂੰ ਠਿੱਠਰੀ ਕਹਿੰਦੇ ਨੇ ਜਿਹੜਾ ਪਿਓ ਨੂੰ ਤਰੇ ਲਾ ਦੇ ਤੇ ਭਰਾ ਦੇ ਮੁੰਡੇ ਨੂੰ ਮੁਕਰੇ ਲਾ ਦੇ ਕਿਵੇਂ ਨਹੀਂ ਦੱਸਿਆ ਜੇ ਮੈਨੂੰ ਜਿਹੜਾ ਪਿੰਡ 'ਚ ਆਪ ਦੇ ਬਾਪ ਨੂੰ ਤੇ ਆਪ ਦੇ ਵੱਡੇ ਭਰਾ ਨੂੰ ਨੁਕਰੇ ਆਵੇ ਜਿਹੜਾ ਪਿਓ ਦਾ ਨਾ ਬਣੇ ਉਹਨੂੰ ਠਿੱਠਰਾ ਹੁੰਦੇ ਕਿ ਨਹੀਂ ਹੁੰਦੇ ਜੀ ਦੱਸੋ ਜੀ ਤੇ ਕਹਾਂਗੇ ਸ਼ਾਇਦ ਦੱਸਾਂ ਇੰਤਰਾਲੇ ਸਤਿ ਸ਼੍ਰੀ ਅਕਾਲ। ਉਹ ਜਿਹੜੇ ਜਿਹੜੇ ਦੂਜਿਆਂ ਨਾਲ ਜਿਹੜੇ ਨਿਫਰਦੇ। ਇਹ ਪਿਓ ਦਾ ਨਹੀਂ ਬਣਿਆ, ਭਰਾ ਦਾ ਨਹੀਂ ਬਣਿਆ। ਆਵੇ ਆਗੇ ਉਹ ਮੋਹਦ ਪਿਆ। ਯਾ। ਦਾਜਾ। ਉਹ ਲੋਕਾਂ ਨੂੰ ਮੋਹਦ ਮਰੀਆਂ ਮਰਦਾ ਫਿਰਦਾ। ਪਿਓ ਨੂੰ ਤੂੰ ਮੁਕਲੇ ਲਾਂਦਾ। ਜਿਹਨੇ ਸਾਰੀ ਜ਼ਿੰਦਗੀ ਨਾਲ ਕੀਤੀ। ਭਰਾ ਨੂੰ ਤੂੰ ਦੂਜੇ ਪਾਸੇ ਤੋਰਨ ਰਾਹ ਤੇ ਮਜੂਰ ਕਰਦਾ। ਤੇ ਤੂੰ ਲੋਕਾਂ ਦੇ ਖਿਲਾਫ ਇਸ ਕਰਕੇ ਤਗੜੇ ਹੋਗੇ ਕਿ ਜਿਵੇਂ ਜਾਈ ਦੀ ਸਾਰੇ ਦੇ ਨਾਲ ਰਹੋਗੇ ਢਾਹੋਂ ਕਾਂਸਿਆਂ ਨੂੰ ਝੜ ਲੋਆਂ ਨੂੰ ਲੈ ਨਾ ਮਾਇਨ ਤਾਂ ਉਹਲੇ ਮੈਕਲਾ ਮੋਟਰੀ ਤਾਂ ਬੇਗਮਾਂ ਲਿਆ ਦੇ ਰਿਹਾ ਨੇ ਸੋਨਿਆ ਜਵਾਹਰ ਨੇ ਨਾ ਯਾਰ ਤੁਹਾਨੂੰ ਇਹ ਕਰਾਉਣਾ ਹੈ ਹੈ ਇਹ ਨਹੀਂ ਛੱਡਾ ਅਜਾ ਅਰੇ ਮੁੰਡਿਆ ਨੌਜਵਾਨੋ ਤੋਹੀ ਕੇ ਨਾਲੇ ਗੌਰ ਸਨ ਨਾਲ ਜੀ ਕਿ ਮੇਰੇ ਨਾਲ ਜੀ ਕਿੱਥੇ ਆ ਸਾਰੇ ਬੈਠੇ ਹੈ ਨਾ ਮੈਂ ਨਾ ਅਜਾ ਮੈਨੂੰ ਲੱਗਦਾ ਤੇ ਦੋਹਾਂ ਦੇ ਨਾਲ ਹੀ ਜੀ ਫੇਟ ਵਾਲੀ ਗੱਲ ਨਾ ਕਰੋ ਹਾਂ ਰਾਜ ਜੀ ਸਿਰੇ ਤੋਂ ਰਾਜ ਪ੍ਰਧਾਨ ਨਹੀਂ ਕਰੀ ਹੋਗਾ ਜੀ ਇਹ ਕੁੜੇ ਬਲੇ ਦੇ ਗੱਲ ਕੀਤੀ ਆ ਪਿਓ ਨੇ ਇਹ ਕੁੜੀ ਮੇਰੇ ਨਾਲ ਜੁਬਾਰ ਭੱਜ ਲੰ ਨੂੰ ਇਹਨਾਂ ਪਾਰਕਮਾਰੀ ਚਾਹ ਆ ਗਿਆ ਦੇ ਪੈਰਾਂ ਦੇ ਤੇਰੇ ਨਾਮ ਸੀ ਇੱਕ ਮੈਂ ਜਰਾ ਪੁੱਛੀ ਗੱਲ ਐਸ਼ਾ ਇੱਕ ਹੋਰ ਮੈਂ ਨਹੀਂ ਕਹਿੰਦਾ ਕਿ ਮੇਰੀ ਜਿੱਥੇ ਤਵੀ ਨਹੀਂ ਹੋ ਮੈਂ ਨਹੀਂ ਕਿਹਾ ਕਿ ਜਿਹੜੇ ਮੇਰੇ ਨਾਲ ਸੱਜੇ ਖੱਬੇ ਤੁਰੇ ਖੜਦੇ ਉਹਨਾਂ ਦੀ ਕਮੀ ਨਹੀਂ ਹੋ। ਭਰਿਆ ਨਸ਼ਾ ਨਹੀਂ ਦਿੱਸਦੇ। ਲੈ ਉਹ ਜਿਹੜਾ ਵੱਡਾ ਮੋਦ ਮਰੀਆਂ ਮੰਡਾ ਖੜਦਾ ਹਨ ਉਹਦੇ ਨਾਲ ਪਾਉਣ ਨੇ ਕਿ ਇਹਨਾਂ ਕੋਲ 4 ਕਿਲੋ ਖੜੀ ਪਈ। ਕਿ ਇਹਨਾਂ ਕੋਲ 10 ਕਿਲੋ ਖੜੀ ਗਈ। ਕਿ ਇਹਨਾਂ ਕੋਲ 2 ਕਿਲੋ ਖੜੀ ਗਈ ਨਹੀਂ ਨੀ ਹੋਣੀ। ਉਹਦੀ ਗੱਡੀ ਕੀ ਹੁੰਦਾ ਸੀ? ਇੱਕ ਹੋਰ ਹੋਰ ਕਿਵੇਂ ਆ ਉਹ ਤੁਹਾਡੇ ਪਿੰਡ ਵਾਲੀ ਸ਼ਰਾਬ ਵਾਲੀ ਫੈਕਟਰੀ ਕਿਵੇਂ ਆ ਜਾਨੀ ਜਾਨੀ ਅਪਲੀਕੇਸ਼ਨ ਉੱਤੇ ਹੀ ਆ ਹਾਂਜੀ ਜੱਲੀ ਨਜਾਇਜ਼ ਗੰਦੀ ਸ਼ਰਾਬ ਦੀ ਫੈਕਟਰੀ ਲਾ ਕੇ ਵੇਚਣ ਵਾਲੇ ਪੂਰੀ ਗੱਡੀ ਚੰਗੀ

ਪਰ ਮੇਰਾ ਖਿਆਲ ਹੈ ਕਿ ਜਿਹਨੇ ਪਿਓ ਦੀ ਸ਼ਰਮਣੀ ਤੇ ਮੇਰੇ ਅਰਗੇ ਦੀ ਸ਼ਰਮਣੀ ਕਰੂਗਾ। ਇਹ ਕੰਰੂ ਹੈ। ਇਸ ਕੰਮ ਕਿਉਂ ਹੋ ਮੈਂ ਦਿੱਕੋ ਬਹਿਤੀ ਕਰਨੀ। ਮੈਂ ਤੁਹਾਡਾ ਜੇ ਤੁਸੀਂ ਮੇਰੇ ਜੇ ਅੱਜ ਤੋਂ ਬਾਅਦ ਪਿੰਡਾਂ 'ਚ ਜਾ ਕੇ ਸਿਹਿਆਂ ਦੇ ਕਿ ਅਕਾਲੀ ਦਲ ਨੇ ਮਰ ਜਾਵਾਂਗੇ। ਆਉਣ ਵਾਲੀ ਸਰਕਾਰ ਜਿਹੜੀ 2027 'ਚ अकालील मेर रंग ला हैदासिया है? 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 ਅਜਾ ਅਜਾ ਮੈਂ ਦੱਸਾਂ ਜੀ ਜਿਹੜਾ ਐਤ ਕੀ ਹੁਣ ਜਿਹੜਾ ਮਕਦੂਦਾ ਐਮਐਲਏ ਆ ਉਹਦੇ ਮੂੰਹ ਤੇ ਕਦੀ ਲੋੜ ਕੋਈ ਨਹੀਂ ਹੈ ਨਹੀਂ ਕਦੀ ਯਾਰਾ ਐਮਐਲਏ ਹੋਵੇ ਹਾਂਜੀ ਉਹ ਯਾਰਾ ਫੋਟੋ ਫੋਟੋ ਜੀ ਤੇ ਵੇਖ ਲਿੰਦੇ ਹੋਗੇ ਜਨਮ ਉੱਤ ਕਦੀ ਉਹਦਾ ਵੇਖ ਕੇ ਨਹੀਂ ਕਹਿੰਦਾ ਕਦੀ ਹੱਸਦਾ ਵੇਖਿਆ ਹੈ ਅੱਛਾ ਚਲ ਕੋਈ ਜਿਹੜੇ ਬੰਦੇ ਦੇ ਮੂੰਹ ਤੇ ਰੌਣਕ ਨਹੀਂ ਜਿਹਦੇ ਮੂੰਹ ਤੇ ਕਦੀ ਹਾਸਾ ਨਹੀਂ ਵੇਖਿਆ ਜਿਹੜਾ ਕਦੀ ਕਿਸੇ ਦਾ ਬਣਿਆ ਨਹੀਂ ਬੜੇ ਬੜੇ ਲੜਖਾਤੇ ਅਸਰ ਬੈਠੀ ਹੈ ਬੜੇ ਫੱਡੇ ਫੱਡੇ ਗੰਦੇ ਨੇ ਹਾਜੀ ਪਰਮਾਰਿਧਾਨ ਮੈਨੂੰ ਕਰਦੇ ਹੋਏ ਉਹਨਾਂ ਸਰਦਾਰਾਂ ਤੇਰੇ ਨਾਲ ਹੀ ਹਮਰੇ ਸਮੇਂ ਮੈਂ ਕਹਾਂ ਚਲ ਕੋਈ ਨਹੀਂ ਧੰਨਵਾਦ ਜੀ ਹਾਂ અધ્યાજન અને અધિનેમ મને મગલે મને રણ ઉતરીલી એકદમ મગલે પરસેની ગાણ ન લો દે અદેક દે પીછેયા એવી સરપંચી નળ તૈયાર હે કાળી પર હો ગયા હે ગળ જલુ આપણે રખે કે કે નાળ ઢળળે ઓનાને ઉથી ઢળયા ਘੜ ਬਣਾਈ। ਅਜੀ ਸਵੇਰ ਦਾ ਸਾਧਾਰਨ ਆ ਯਾਨੀ ਦੇਣੀਆਂ ਦੀ ਪੈਣੀ ਹੈ। ਦਾਸ ਸਾਹ ਤੁਹਾਡੇ ਸਿਰ ਤੇ ਸੇਵਾ ਕੀਤੀ ਹਲਕੇ ਦੀ। ਤੇ 54 ਹਜ਼ਾਰ ਕੋੜ ਤੁਸੀਂ ਵਗਦੀ ਰਹੀ ਦੇ ਵਿੱਚ। ਜਦੋਂ ਤੇਰੇ ਤੇ ਲੜਾਈ ਸੀ। ਉਹਦੇ ਵਿੱਚ ਤੁਸੀਂ ਦਾਸ ਦੀ ਛੋੜੀ ਤੇ ਪੈਣਾ ਤੁਹਾਡੇ ਦਿਲ ਦੇ ਤੋਂ ਦੇਸ। ਕਿ ਕਮੈਂ ਵੀ ਦੱਸਦਾ ਜੀ। ਮੈਂ ਧਰਦਾ ਡੱਕਾ ਪਰ ਕੇ ਦੂਰਾਂ ਦੀ ਗੱਲ ਕਰਦਾ। ਪਾਣੀ ਦਾ ਗਾਰਾ ਸੀ ਮੇਰੇ ਪਿਛtere ਚ ਜਾਂਦਾ ਹਾਂ ਜੀ ਸਵੇਰੇ ਘਰ ਦੇ ਕੱਢ ਕੇ ਸੂਰ ਦੇ ਆਏ ਨੇ ਕੱਪੜੇ ਦੇ ਲੈ ਕੇ ਤਾਂਦੇ ਨੇ ਪਸੰਦ ਕਰਦੇ ਨੇ ਹੁਣ ਮੈਂ ਇੱਥੇ ਹੀ ਰਹਿ ਜਾ ਕਰਾਂ ਤੇ ਮੈਨੂੰ ਕਿਹਨੇ ਤੇ ਮੈਨੂੰ ਕਿਹਦੇ ਪਾਸੇ ਹੋਰ ਕਿੱਥੇ ਜਾਣਾ ਆਰੇ ਯਾਰ ਇੱਥੇ ਮੈਨੂੰ ਜੀਦਾ ਭਾਈ ਵੀ ਤਾਂ ਇੱਥੇ ਰਹਿ ਗਏ ਤੂੰ ਹੀ ਸਮਝਿਆ ਨਹੀਂ ਹਾਂ ਅਦਰੋਂ ਤੂੰ ਸਮਝਿਆ ਕਰਈਆਂ ਤੇਰੀ ਹੁਣ ਸਰ ਰੋਣ ਦੀ ਵੀ ਇੱਥੇ ਜਾਇਕਰ ਭਾਣੂ ਚਲਾ ਮੈਂ ਕਿਹਾ ਕੋਈ ਨਹੀਂ ਮੈਂ ਜੀ ਇੱਥੇ ਰਿਹਾ ਕਰ ਰੂ ਹਾਂ ਤੇ ਇਹ ਰਹਾ ਤੁਹਾਡੇ ਨਾਲ ਬਹਿ ਕੇ ਮਿਲਵਾ ਕੰਮ ਕਰਿਆ ਕਰਾਂਗੇ ਮੇਰਾ ਅੱਜ ਦਾ ਮਕਸਦ ਕੇਵਲ ਤੇ ਕੇਵਲ ਇੱਕ ਵੋਟਰ ਦੇ ਤੌਰ ਤੇ ਆਕਾਲੀ ਦਲ ਦਾ ਖੈਰ ਖਾਹ ਹੁੰਦੇ ਰਤੇ ਆਕਾਲੀ ਦਲ ਦੀ ਚੜ੍ਹਦੀ ਕਲਾ ਫਿਰਦੇ ਨੂੰ ਕੰਮ ਕਰਕੇ ਮੇਰੀ ਬੇਨਤੀ ਜੇ ਸਰਕਾਰ ਹੋ ਜੇ ਨਾਥ ਗਲੇ ਵੀ ਹੱਲਾ ਹੱਲ ਕਰਦੇ ਫਿਰਦੇ ਐ ਨਾ ਇਹਦਾ ਬਧੂਦਾ ਇਹਨਾਂ ਗੱਲਾਂ ਨਾਲ ਬਾਦਲ ਨਾ ਲੋਕਿਆਂ ਨਾਲ ਪਸੰਦ ਕਰਦੇ ਐ ਅੱਪਰ ਅਸੀਂ ਕਿੱਥੇ ਜਾਂਦੇ ਆ ਜਿਹਨੂੰ ਮਰਦਾ ਸਾਡੇ ਨੂੰ ਤੇ ਵੀ ਕੋਈ ਨਹੀਂ ਹੁੰਦੇ ਤੇ ਮੈਨੂੰ ਉਹ ਰੇ ਫੋਨ ਆਇਆ ਜੀ ਮੈਨੂੰ ਫੋਨ ਕਰਦਾ ਕਿ ਜਾਦੂ ਤੋਂ ਕਹਿੰਦੀ ਪਿਓ ਦਾ ਫਰੋਣੀ ਜੁ ਕਹਿੰਦਾ ਲੁਕੜਦਾ ਵੀ ਕਹਿੰਦਾ ਹੈ ਨਾ ਅੱਛਾ ਅਧੂੜਾ ਮੇਰੇ ਗੱਲ ਤੁਸੀਂ ਸਾਰੇ ਅਕਾਲੀ ਦਲ ਦੇ ਸਮਰਥਕ ਜੀ ਅਕਾਲੀ ਦਲ ਦੇ ਵੋਟਰ ਤੇ ਸਪੋਰਟਰ ਜੀ ਤਿਆਰ ਕਰ ਲੋ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਤੇ ਤਿਆਰ ਕਰ ਲੋ ਕਿ 2027 ਚ ਅਕਾਲੀ ਦਲ ਦੀ ਸਰਕਾਰ ਲਿਆਉਣੀ ਹੈ ਤਿਆਰ ਕਰ ਲੋ ਝਾੜੂ ਤੇ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦਾ ਸਫਾਇਆ ਜਿਹੜਾ ਹੈ ਹਲਕਾ ਥੀਮ ਕਰਨ ਦੇ ਵਿੱਚੋਂ ਕਰਨਾ ਹੈ ਮੈਂ ਤੁਹਾਡੇ ਨਾਲ ਤੁਸੀਂ ਮੇਰੇ ਨਾਲ ਜੇ ਸੌਖਾਉ ਫਤੇ ਵਾਹਿਗੁਰੂ ਜਿੱਤਾਂ ਫਤਿਹ ਵਾਹਿਗੁਰੂ ਜਿੱਤਾਂ ਫਤਿਹ ਤੁਸੀਂ ਬਾਣੀ ਰਹੋ ਹਰ ਤਾਜ਼ਾ ਅਪਡੇਟ ਲਈ ਔਨਸਕਾਈ ਟੀਵੀ ਦਿਨਾਲ